ਬਾਬਾ ਨਾਮਦੇਵ ਜੀ ਸ਼੍ਰੋਮਣੀ ਭਗਤ ਵੱਡਾ।
ਹਾਂਜੀ।
ਬਾਬਾ ਨਾਮਦੇਵ ਜੀ ਸ਼੍ਰੋਮਣੀ ਭਗਤ ਵੱਡਾ, ਜਿਨ੍ਹਾਂ ਦੀਆਂ ਜੱਗ ਵਿੱਚ ਵੱਡੀਆਂ ਵਡਿਆਈਆਂ ਨੇ।
ਜੀ।
ਹੈ ਅਵਤਾਰ ਦਿਹਾੜਾ ਉਹਨਾਂ ਸਤਿਗੁਰਾਂ ਦਾ, ਮਾਤਾ ਗੋਨਾ ਬਾਈ ਤੇ ਪਿਤਾ ਦਾਮ ਸੇਠ ਜੀ ਨੂੰ ਮਿਲਣ ਵਧਾਈਆਂ ਨੇ।
ਕਿਆ ਬਾਤ।
ਸੱਚੀ ਸੱਚ ਦਾ ਅੱਜ ਚੰਨ ਚੜ੍ਹਿਆ, ਬ੍ਰਹਿਮੰਡ ਵਿੱਚ ਤਾਂਹੀਓਂ ਰੁਸ਼ਨਾਈਆਂ ਨੇ। ਮੈਂ ਤਾਂ ਵਿਸ਼ਨੂੰ ਅਵਤਾਰ ਤੁਹਾਨੂੰ ਸਮਝਦਾ ਹਾਂ, ਦਿੰਦੇ ਵੇਦ ਗ੍ਰੰਥ ਗਵਾਹੀਆਂ ਨੇ। ਹੈ 72 ਵਾਰੀ ਭਗਵਾਨ ਨੇ ਤੁਹਾਨੂੰ ਦਰਸ਼ਨ ਦਿੱਤੇ, ਇਹ ਭਗਤ ਨਾਮਦੇਵ ਜੀ ਤੁਹਾਡੀਆਂ ਧੰਨ ਕਮਾਈਆਂ ਨੇ। ਵਿਰੋਧੀ ਪੰਡਤਾਂ ਨੇ ਤੁਹਾਡਾ ਬੜਾ ਵਿਰੋਧ ਕੀਤਾ, ਤਾਂਹੀਓਂ ਤੁਸੀਂ ਮੋਈਆਂ ਗਊਆਂ ਜੀਵਾਈਆਂ ਨੇ। ਤੁਹਾਡੇ ਘਰ ਨੂੰ ਜਿਹੜੇ ਰੱਬ ਨੇ ਅੱਗ ਲਾਈ, ਉਸ ਰੱਬ ਨੇ ਅੱਗਾਂ ਬੁਝਾਈਆਂ ਨੇ। ਉਹ ਆਪੇ ਕਾਹ ਲਿਆਇਆ ਤੇ ਆਪੇ ਰਾਜ ਬਣਿਆ, ਤੇਰੀਆਂ ਸੋਹਣੀਆਂ ਸੁੰਦਰ ਛਪਰੀਆਂ ਬਣਾਈਆਂ ਨੇ।
ਕਿਆ ਬਾਤ।
ਗੁਆਂਢਣ ਪੁੱਛਦੀ ਵੇ ਨਾਮਿਆ ਇਹ ਰਾਜ ਕੇਰਾ, ਮੈਂ ਮਜ਼ਦੂਰੀਆਂ ਦੇ ਦੂੰ ਦੂਣ ਸਵਾਈਆਂ ਨੇ। ਤਾਂ ਕਸ਼ੱਤਰੀ ਸਭਾ ਹਠੂਰ ਵੱਲੋਂ ਸਭ ਨੂੰ ਲੱਖ ਕਰੋੜ ਵਧਾਈਆਂ ਨੇ। ਨਿਮਾਣੀ ਕੌਮ ਨੂੰ ਭਗਤ ਨਾਮਦੇਵ ਜੀ ਇਤਫਾਕ ਬਖਸ਼ਿਓ, ਖਬਰੇ ਕਿਹੜੇ ਪਾਪੀ ਨੇ ਫੁੱਟਾਂ ਪਾਈਆਂ ਨੇ। ਅੱਜ ਹੋਵੇ ਭਗਤ ਨਾਮਦੇਵ ਜੀ ਜੈ ਜੈਕਾਰ ਤੁਹਾਡੀ, ਪਾਪ ਕੂੜ ਦੀਆਂ ਰੂਹਾਂ ਕੁਮਲਾਈਆਂ ਨੇ। ਭਗਤ ਨਾਮਦੇਵ ਜੀ ਅੱਜ ਸਾਰੇ ਸੰਸਾਰ ਤੇ ਤੁਹਾਡਾ ਜਸ ਹੁੰਦਾ, ਤੁਹਾਡੇ ਨਾਮ ਦੀਆਂ ਜੋਤਾਂ ਜਗਾਈਆਂ ਨੇ। ਅੰਤ ਵਿੱਚ Iqbal Singh Hathur ਇਹੀ ਆਖਦਾ ਏ, ਕਿਰਪਾ ਤੁਹਾਡੀ ਨਾਲ ਸੋਝੀਆਂ ਆਈਆਂ ਨੇ, ਕਿਰਪਾ ਤੁਹਾਡੀ ਨਾਲ ਸੋਝੀਆਂ ਆਈਆਂ ਨੇ।
ਜੀ।
ਆਪ ਜੀ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਇਕਬਾਲ ਸਿੰਘ, ਮੇਨ ਬਾਜ਼ਾਰ ਹਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜੀ।
ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਮੈਂ ਆਪ ਜੀ ਨੂੰ ਕਵਿਤਾ ਸੁਣਾਈ। ਸਮੂਹ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਤਲਬ ਦਰਸ਼ਕਾਂ ਨੂੰ ਅਤੇ ਸਾਰੀ ਸ੍ਰਿਸ਼ਟੀ ਨੂੰ ਸ਼੍ਰੋਮਣੀ ਭਗਤ ਨਾਮਦੇਵ ਜੀ ਦੇ ਅਵਤਾਰ ਪੁਰਬ ਦੀਆਂ, ਪ੍ਰਕਾਸ਼ ਪੁਰਬ ਦੀਆਂ ਕਰੋੜ ਵਾਰ ਵਧਾਈਆਂ ਜੀ।
ਜੀ, ਆਪ ਜੀ।